ਕਿ ਮਾਂ ਚਰਨ ਕੌਰ ਪ੍ਰੈਗਨੈਂਟ ਨੇ, ਉਹਨਾਂ ਦੇ ਘਰ ਬੱਚਾ ਹੋਣ ਵਾਲਾ ਹੈ। ਮਾਂ ਚਰਨ ਕੌਰ ਤੇ ਬਾਪੂ ਬਲਕੌਰ ਕੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ। ਇਸ ਦੀ ਖਬਰ ਬਹੁਤ ਹੀ ਭਰੋਸੇਯੋਗ ਸੂਤਰਾਂ ਤੋਂ ਮਿਲੀ ਹੈ। ਬੀਬੀਸੀ ਵਰਗੇ ਵੱਡੇ ਅਦਾਰੇ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ ਤੇ ਇਹ ਖਬਰ ਸੱਚੀ ਹੈ ਦੋਸਤੋ। ਅਠਵੰਜਾ ਸਾਲ ਦੀ ਉਮਰ ਵਿੱਚ ਮਾਂ ਚਰਨ ਕੌਰ ਫਿਰ ਮਾਂ ਬਣਨ ਵਾਲੇ ਨੇ। ਮੂਸੇਵਾਲਾ ਪਰਿਵਾਰ ਵਿੱਚ ਫਿਰ ਖੁਸ਼ੀਆਂ ਆਉਣ ਵਾਲੀਆਂ ਨੇ। ਪਰ ਫਿਰ ਵੀ ਲੋਕਾਂ ਵੱਲੋਂ ਨੈਗੇਟਿਵ ਸੋਚਿਆ ਜਾ ਰਿਹਾ ਹੈ ਤੇ ਮਾਂ ਚਰਨ ਕੌਰ ਦੀਆਂ ਤੇ ਬਲਕੌਰ ਸਿੱਧੂ ਦੀਆਂ ਪੋਸਟਾਂ ਐਡਿਟ ਕਰਕੇ ਪਾ ਰਹੇ ਨੇ। ਇਹ ਸਰਾਸਰ ਗਲਤ ਹੈ। ਜਿੰਨਾ ਚਿਰ ਕੋਈ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਚੋਂ ਆ ਕੇ ਪੁਸ਼ਟੀ ਨਹੀਂ ਕਰਦਾ, ਓਨਾ ਟਾਈਮ ਐਵੇਂ ਵਧਾ ਚੜ੍ਹਾ ਕੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਤੁਸੀਂ ਜਾਣਦੇ ਹੋ ਪਹਿਲਾਂ ਹੀ ਉਹ ਪਰਿਵਾਰ ਕਿੰਨਾ ਜ਼ਿਆਦਾ ਦੁਖੀ ਹੈ। ਆਪਣਾ ਜਵਾਨ ਪੁੱਤ ਉਹਨਾਂ ਨੇ ਗਵਾ ਲਿਆ ਹੈ ਤੇ ਇੰਨਾ ਤਾਮਝਾਮ ਜੋ ਸਿੱਧੂ ਮੂਸੇਵਾਲਾ ਪਿੱਛੇ ਛੱਡ ਕੇ ਗਿਆ ਹੈ, ਉਹਦੇ ਵਿੱਚ ਰਹਿਣਾ ਕਿੰਨਾ ਔਖਾ ਹੈ, ਤੁਸੀਂ ਖੁਦ ਹੀ ਸੋਚ ਸਕਦੇ ਹੋ। ਇਸ ਕਰਕੇ ਉਹਨਾਂ ਨੇ ਆਪਣਾ ਪਰਿਵਾਰ ਅੱਗੇ ਵਧਾਉਣ ਲਈ ਸੋਚਿਆ ਹੈ। ਤੇ ਦੋਸਤੋ, ਇਹ ਵੀ ਜਾਣਕਾਰੀ ਹੈ ਕਿ ਉਹ ਯੂਕੇ ਦੇ ਵਿੱਚੋਂ ਆਈਵੀਐਫ ਟ੍ਰੀਟਮੈਂਟ ਰਾਹੀਂ ਬੱਚੇ ਨੂੰ ਜਨਮ ਦੇਣਗੇ। ਸ਼ਾਇਦ ਇਸੇ ਕਰਕੇ ਹੀ ਉਹਨਾਂ ਦੇ ਪਰਿਵਾਰ ਚੋਂ ਲੰਮੇ ਸਮੇਂ ਤੋਂ ਕੋਈ ਵੀ ਕੈਮਰੇ ਸਾਹਮਣੇ ਨਹੀਂ ਆ ਰਿਹਾ। ਤੁਸੀਂ ਜਾਣਦੇ ਹੋ ਕਿੰਨੇ ਹੀ ਅੰਦੋਲਨ ਚੱਲ ਰਹੇ ਨੇ, ਪਰ ਬਾਪੂ ਬਲਕੌਰ ਕਿਸੇ ਵੀ ਅੰਦੋਲਨ ਵਿੱਚ ਨਹੀਂ ਗਏ। ਸ਼ਾਇਦ ਉਸ ਦੀ ਵਜ੍ਹਾ ਵੀ ਕਿਤੇ ਨਾ ਕਿਤੇ ਇਹੀ ਹੋਵੇਗੀ ਕਿ ਉਹ ਆਪਣੀ ਜ਼ਿੰਦਗੀ ਦੇ ਬਾਰੇ ਸੋਚ ਰਹੇ ਨੇ। ਤੁਹਾਡੀ ਇਸ ਵਿੱਚ।